ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 40 ਗਾਵਾਂ ਵਿਕਾਊ, 40 ਗਾਵਾਂ ਵੀਰ ਜੀ ਵਿਕਾਊ, ਵੱਡੀਆਂ ਫਾਰਮ ਵਾਲੀਆਂ, HF Jersey, Sahiwal coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ 40 ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਇਹਦੇ ਵਿੱਚ ਵੀਰ ਜੀ 18 ਕੁ ਨਗ ਤਾਜ਼ੇ ਸੂਏ ਆ ਤੇ 22 ਨਗ ਸੂਣ ਵਾਲੇ ਆ 5-4 ਦਿਨ ਦੇ ਵਿੱਚ। ਛੋਟੀਆਂ ਵੱਛੀਆਂ ਵਾਲਾ ਵੀਰ ਸਾਨੂੰ ਫੋਨ ਨਾ ਲਾਵੇ, ਤੋਕੜ ਵਹਿੜਾਂ ਵਾਲਾ ਵੀਰ ਸਾਨੂੰ ਫੋਨ ਨਾ ਲਾਵੇ। ਹਾਂਜੀ ਵੀਰੇ, 40 ਨਗ ਨੇ ਟੋਟਲ, ਕੱਲਾ ਕੱਲਾ ਕਰਕੇ ਵੀਰ ਜੀ ਨਗ ਵੇਚਾਂਗੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ ਵੀਰੇ। ਜਿਹੜਾ ਫਾਰਮ ਆ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰ ਜੀ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਹੀ ਚੱਲਦਾਗਾ, ਕਿਉਂਕਿ ਵਿੱਚ ਵੀਰ ਫਿਰ ਜਦੋਂ ਐਡਰੈਸ ਪੁੱਛਦੇ ਆ ਉਦੋਂ ਪਤਾ ਪੁੱਛਣ ਮੇਰੇ ਵੀਰੇ ਉਲਝ ਜਾਂਦੇ ਆ ਵੀਰ। ਮੇਰਾ ਜਿਹੜਾ WhatsApp ਆ ਵੀਰੇ, ਉਹ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਜਦੋਂ ਹੈਲੋ ਦਾ ਮੈਸੇਜ ਕਰਦਾਗਾ, ਸਾਡੀ ਜਿਹੜੀ ਲੋਕੇਸ਼ਨ ਆ ਉਹ ਬਿਨਾਂ ਭੇਜੇ ਤੋਂ ਵੀਰ ਨੂੰ ਆਟੋਮੈਟਿਕ ਚਲੀ ਜਾਂਦੀ ਆ। ਲੋਕੇਸ਼ਨ ਆਟੋਮੈਟਿਕ ਲਾਈ ਆ, ਉਹ ਤੇ ਟੱਚ ਕਰਦੇ ਉਹ ਖੁੱਲ ਜਾਂਦੀ ਆ, ਉਹ ਵੀਰ ਨੂੰ ਸਿੱਧੀ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਣੀਗੀ। ਉਦਾਂ ਗੂਗਲ ਤੇ ਸਰਚ ਕਰਨੀ ਆ Chhiniwal Kalan Dairy Farm ਭਰ ਲਓ ਵੀਰੇ, ਤਾਂ ਵੀ ਤੁਹਾਨੂੰ ਲੋਕੇਸ਼ਨ ਨਾਲ ਦੀ ਨਾਲ ਖੁੱਲ ਜੂਗੀ। ਜਿਹੜਾ ਵੀਰੇ ਲਾਟ ਵੇਚਣਾਗਾ, ਇਹਦੇ ਵਿੱਚ ਚੜ੍ਹਦੀ ਤੋਂ ਚੜ੍ਹਦੀ ਗਊ ਆ ਵੀਰੇ, ਟੌਪ ਵਾਲੀਆਂ ਵਹਿੜਾਂ ਨੇ, ਪਹਿਲਾ ਦੂਜਾ ਸੂਆ ਹੈਗੇ ਆ ਵੀਰੇ, ਵਿੱਚ ਖੀਰੀਆਂ ਵੱਛੀਆਂ ਵੀ ਆ, ਦੋ ਦੰਦ, ਚਾਰ ਦੰਦ, ਛੇ ਦੰਦ, ਇਸ ਤਰ੍ਹਾਂ ਦਾ ਮਾਲ ਆ। ਤੇ ਸਿਰਫ ਦੋ ਤਿੰਨ ਕੁ ਨਗ ਆ ਜਿਹੜੇ ਤੀਜੇ ਸੂਏ ਦੇ ਵਿੱਚ ਹੈਗੇ ਆ। ਵਹਿੜਾਂ ਇੰਨੀਆਂ ਕੁ ਟੌਪ ਦੀਆਂ ਵੀਰੇ, ਯਾਨੀ ਦੀ ਪੂਰੀ ਜਿਹੜੀ ਅਸਲ ਟੌਪ ਦੀ ਵਹਿੜ ਕਹਿੰਦੇ ਆ ਉਹ ਨੇ ਫਾਰਮ ਵਾਲੀਆਂ। ਰੇਟ ਦੇ ਵਿੱਚ ਵੀ ਵੀਰੇ ਜਮਾ ਖਿੱਚ ਦਿਆਂਗੇ। ਇਹਦੀ ਤਰੀਕ ਨੋਟ ਕਰ ਲਓ ਵੀਰ ਜੀ, 1 ਤਰੀਕ 10ਵਾਂ ਮਹੀਨਾ 2024, ਦਿਨ ਮੰਗਲਵਾਰ ਬਣਦਾ ਜੀ। ਜਿਹੜਾ ਆਪਾਂ ਵੀਰੇ ਗਊਆਂ ਸੇਲ ਕਰਨੀਆਂ ਨੇ ਕਰਮ ਵਾਲੀਆਂ, ਪ੍ਰਮਾਤਮਾ ਦੀ ਕਿਰਪਾ ਸਦਕਾ 1 ਤਰੀਕ 10ਵਾਂ ਮਹੀਨਾ 2024, ਦਿਨ ਮੰਗਲਵਾਰ ਬਣਦਾ ਜੀ। ਉਦੋਂ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਆਪਾਂ 7:30 ਵਜੇ ਸੌਦੇ ਚਾਲੂ ਕਰ ਦਿਆਂਗੇ ਜੀ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ। ਜਿਹੜਾ ਆਪਣਾ ਇਹਨਾਂ ਦਾ 12-1 ਵਜੇ ਤੱਕ ਵੀਰੇ ਆਪਣਾ ਕੰਮ ਚੱਲ ਜਾਂਦਾਗਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾ ਹੁੰਦਾਗਾ ਵੀਰੇ, ਉਹ 12 ਵਜੇ ਦੀ ਵੇਟ ਨਾ ਕਰਨ, ਉਹਨਾਂ ਨੂੰ ਸਵੇਰੇ ਮਾਰਨਿੰਗ ਹੀ ਆਉਣ 'ਚ ਫਾਇਦਾ ਹੁੰਦਾਗਾ, ਕਿਉਂ 10 ਵਜੇ ਤੋਂ ਲੇਟ ਤਾਂ ਵੀਰੇ ਦੂਰ ਵਾਲੇ ਵੀਰ ਨੂੰ ਆਉਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ।
ਜਿਹੜੀਆਂ ਬੈੜਾਂ ਵੀਰੇ ਦੇਖੋਗੇ, ਸਾਡੇ ਫਾਰਮ ਤੇ ਆਵੋਗੇ, ਕੱਲੀ ਕੱਲੀ ਵੈੜ ਅੰਨੀ ਵੀਰੇ ਖੜ ਕੇ ਦੇਖੋਗੇ। ਸਾਡਾ ਜਿਹੜਾ ਵੀਰੇ ਨਗ ਹੁੰਦਾਗਾ, ਇਹਨੂੰ ਬਹੁਤ ਟਾਈਮ ਦਿੱਤਾ ਹੁੰਦਾ, ਬਹੁਤ ਸੋਚ ਸਮਝ ਕੇ ਗਊ ਆਪਾਂ ਖਰੀਦਦੇ ਆਂ ਵੀਰੇ, ਕਿਉਂਕਿ ਸਾਡੇ ਫਾਰਮ ਤੇ ਜਿੱਦੇ ਅਸੀਂ ਲਾਟ ਕੱਢਦੇ ਆ, ਉਦੋਂ ਵੀਰੇ ਸਾਡਾ ਸਾਰੀਆਂ ਗਊਆਂ ਵੇਚਣ ਦਾ ਟੀਚਾ ਹੁੰਦਾਗਾ। ਜੇ ਸਾਡੇ ਫਾਰਮ ਤੇ ਵੀਰੇ 5-7 ਨਗ ਰੁਕ ਜਾਣ, ਸਾਡੇ ਲਈ ਉਹ ਚਿੰਤਾ ਦਾ ਵਿਸ਼ਾ ਬਣ ਜਾਂਦਾ ਬਈ ਇਹ ਕਿਹੜੀ ਗੱਲੋਂ ਰੁਕੀਆਂ, ਸਾਡੇ 'ਚ ਕਿੱਥੇ ਕਮੀ ਆ, ਸਾਡੇ ਗਊ ਖਰੀਦਣ ਦੇ ਵਿੱਚ ਕਮੀ ਆ ਗਈ, ਸਾਨੂੰ ਸਮਝ ਨਹੀਂ ਲੱਗੀ, ਜਾਂ ਸਾਡੇ ਰੇਟ ਦੇ ਵਿੱਚ ਕੋਈ ਅਸੀਂ ਕਿਸੇ ਗੱਲੋਂ ਮਾਰ ਖਾ ਗਏ। ਫਿਰ ਅਸੀਂ ਉਹਨੂੰ ਵੀਰੇ ਅੱਗੇ ਸੋਚ ਕੇ ਫਿਰ ਉਹ ਤੇ ਜ਼ਿਆਦਾ ਅਸੀਂ ਟਾਈਮ ਪੀਰੀਅਡ ਵੀਰੇ ਦਿੰਨੇ ਆ, ਜ਼ਿਆਦਾ ਟਾਈਮ ਲਾਉਣੇ ਆ, ਜ਼ਿਆਦਾ ਮਿਹਨਤ ਦੇ ਨਾਲ ਖਰੀਦਦੇ ਆਂਗੇ। ਜਿਹੜੇ ਵੀਰ ਜੀ 40 ਨਗ ਵੇਚਣੇ ਆ, ਇਹਦੇ ਵਿੱਚ 18 ਗਊਆਂ ਤਾਜ਼ੀਆਂ ਸੂਈਆਂ ਨੇ ਤੇ 22 ਨਗ ਵੀਰੇ ਸੂਣ ਵਾਲੇ ਨੇ। ਆਹ ਦੇਖੋ ਵੱਡੀ ਜਰਸੀ ਵੀਰੇ, 5.5 ਫੁੱਟ ਕੱਦ ਆ ਇਹਦਾ ਕਰਮ ਵਾਲੀ ਦਾ ਵੀਰੇ, ਦੂਜੇ ਪਾਸੇ ਖੜਾ ਬੰਦਾ ਦੀਂਦਾ ਨਹੀਂ ਇਹਦੇ ਕਰਮ ਵਾਲੀ ਦੇ। ਇਹ ਆਪਾਂ ਵੀਰੇ ਜਿਹੜਾ ਰੇਟ ਆ, ਥੋੜਾ ਰੇਟ ਦੇ ਵਿੱਚ ਧਿਆਨ ਦੇ ਦਿਆ ਕਰੋ ਵੀਰ ਜੀ। 50,000 ਤੋਂ ਸ਼ੁਰੂ ਹੁੰਦਾ ਵੀਰੇ ਸਿਰਫ, 50, 55, 60, 65, 70, 75, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਐਂਡ ਤੇ ਰੇਟ ਜਿਹੜਾ ਆਪਣਾ ਲੱਖ ਤੇ ਚਲਿਆ ਜਾਂਦਾਗਾ। ਕੋਈ 3-4 ਸੌਦੇ ਵੀਰੇ ਆਪਣੇ ਲੱਖ ਤੋਂ ਬਾਹਰ ਵੀ ਹੁੰਦੇ ਆ, ਜਿਵੇਂ ਦੋ ਦੰਦ ਚਾਰ ਦੰਦ ਜਿਹੜੇ ਬੱਸੀਆਂ ਜ਼ਿਆਦੇ ਵੱਡੀਆਂ 35-40 ਕਿਲੋ ਦੇ ਦੁੱਧ ਦੇ ਵਿੱਚ ਜੇ ਕਿਸੇ ਵੀਰ ਮੰਗਦੇ ਆ, ਉਹ ਕੋਈ 5-4 ਨਗ ਵੀਰੇ ਲੱਖ ਤੋਂ ਬਾਹਰ ਵੀ ਚਲੇ ਜਾਂਦੇ ਆ। ਤੇ 2-3 ਸੌਦੇ ਵੀਰੇ ਆਪਾਂ ਆਫਰ ਲਾਉਣੇ ਹੁੰਨੇ ਆ ਵਿੱਚ, ਚਲੋ ਵੀਰ ਸਰਦੇ ਵਰਦੇ ਪਰਿਵਾਰ ਦੇ ਵਿੱਚੋਂ ਹੁੰਦੇ ਆ, ਉਹ ਆਪਾਂ 2-3 ਆਫਰ ਆ ਜਿਹੜੇ 50 ਤੋਂ ਥੱਲੇ ਵੀ ਲਾ ਦਈਦੇ ਆ ਵੀਰੇ। ਜਿਹੜੀ ਦੁੱਧ ਦੀ ਕਪੈਸਿਟੀ ਆਪਣੀ ਹੁੰਦੀ ਆ 15-16 ਕਿਲੋ ਤੋਂ ਲੈ ਕੇ ਵੀਰੇ 35-37 ਕਿਲੋ ਤੱਕ ਚਲੀ ਜਾਂਦੀ ਆ ਆਪਣੀ ਦੁੱਧ ਦੀ ਕਪੈਸਿਟੀ ਆ। ਬਾਕੀ ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀਰੇ, ਦੇਖੋ 20 ਲੀਟਰ ਤੋਂ ਥੱਲੇ ਗਊ ਲੈਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ, ਉਦੋਂ ਉੱਪਰ ਹੀ ਪੜਤਾ ਪਾਉਂਦੀ ਆ। ਜਿਹੜੀ ਇਸ ਤਰ੍ਹਾਂ ਦੁੱਧ ਵਾਲੀਆਂ ਬਹਿੜਾਂ ਆ ਜਾਂਦੀਆਂ ਨੇ, ਵਿਚਾਲੇ ਦਾ ਰੇਟ ਹੁੰਦਾ, ਜਿਹੜੇ ਸਾਡੇ ਜ਼ਿਆਦੇ ਸੌਦੇ ਹੁੰਦੇ ਆ ਉਹ ਵੀਰੇ ਕੋਈ 65,000 ਤੋਂ ਚੱਲਦੇ ਆ, 60, 62, 65 ਤੋਂ ਚੱਲ ਕੇ ਉਹ ਵੀਰੇ 80-85 ਹਜ਼ਾਰ ਤੱਕ ਜ਼ਿਆਦੇ ਹੁੰਦੇ ਆ। ਜਾਣੀ ਦੀ ਮੋਟਾ ਜਿਹਾ ਦੱਸਦੇ ਆ ਵੀਰੇ, 65 ਤੋਂ ਲੈ ਕੇ 85 ਦੇ ਵਿੱਚ ਸਾਡੇ ਫਾਰਮ ਤੇ ਜ਼ਿਆਦੇ ਸੌਦੇ ਹੁੰਦੇ ਆ। ਇਹਦੇ ਵਿੱਚ ਦੁੱਧ ਦੀ ਕਪੈਸਿਟੀ 18-19 ਕਿਲੋ ਤੋਂ ਲੈ ਕੇ ਵੀਰ ਜੀ 26-27 ਕਿਲੋ ਤੱਕ ਮਿਲ ਜਾਂਦੀ ਆ। ਜਿਹੜੇ ਰੇਟ ਆ, ਇਹ ਰੇਟ ਦੇ ਵਿੱਚ ਗਊ ਵੀ ਸੋਹਣੀ ਮਿਲਦੀ ਆ ਤੇ ਦੁੱਧ ਦੇ ਵਿੱਚ ਵੀ ਵੀਰੇ ਚੰਗਾ ਪੜਤਾ ਪਾ ਜਾਂਦੀ ਆ, ਤੇ ਬਾਕੀ ਹਰ ਵੀਰ ਦੇ ਖਰੀਦਣ ਦੇ ਯੋਗ ਹੁੰਦੀ ਆ ਤੇ ਨਗ ਵੀ ਸੋਹਣਾ ਮਿਲਦਾਗਾ।
ਵੱਡੀ ਗੱਲ ਵੀਰੇ, ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵਾਈਪ ਮਸ਼ੀਨਾਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਤੇ ਵੀਰੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡੇ ਕ੍ਰੈਡਿਟ ਕਾਰਡ ਦੀ ਚਾਹੇ 5 ਲੱਖ ਦੀ ਲਿਮਟ ਆ ਵੀਰ ਜੀ, ਉਹ ਵੀ Chhiniwal Kalan Dairy Farm ਤੇ ਚੱਕੀ ਜਾਊਗੀ। ਤੁਹਾਡਾ ਕ੍ਰੈਡਿਟ ਕਾਰਡ ਬਣਿਆ, ਉਹਨੂੰ ਜੇਬ 'ਚ ਪਾਓ, ਸਿੱਧਾ Chhiniwal Kalan Dairy Farm ਤੇ ਆਓ, ਸਕੀਮ ਦਾ ਲਾਭ ਉਠਾਓ ਤੇ ਕੋਈ ਵੀ ਖਰਚਾ ਨਹੀਂ ਤੁਹਾਤੋਂ ਵੀਰੇ ਆਪਾਂ ਵਗੈਰਾ ਲਵਾਂਗੇ ਉਹਦਾ। ਬਾਕੀ ਵੱਡੀ ਗੱਲ ਵੀਰੇ, ਆਪਣੇ ਕੋਲੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਕੱਲੇ ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਚੱਲਦਾ ਵੀਰ ਜੀ। ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਗਊ ਲੈਣੀ ਆ, ਬੇਚਿੰਤ ਹੋ ਕੇ ਆਵੇ ਮੇਰਾ ਸੋਹਣਾ ਵੀਰ, ਉਹਨੂੰ ਘਬਰਾਉਣ ਦੀ ਲੋੜ ਨਹੀਂ। ਮਹਿੰਗਾ ਨਹੀਂ ਪੈਣ ਦੇਵਾਂਗੇ ਵੀਰ ਜੀ, ਕਿਸੇ ਵੀ ਵੀਰ ਨੂੰ ਮਹਿੰਗਾ ਨਹੀਂ ਪੈਣ ਦੇਵਾਂਗੇ। ਉਹ ਫਿਰ ਵੀਰੇ ਆਪਾਂ ਇੱਕ ਦੂਜੇ ਨਾਲ ਸਾਂਝੀ ਗਊ ਪਾ ਦੇਣੇ ਆ, ਕਿਰਾਇਆ ਹਾਫ ਹਾਫ ਹੋ ਜਾਂਦਾਗਾ। ਬਾਕੀ ਮੇਰੀ ਵੀਰਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਜ਼ਰੂਰੀ ਆ, ਜਦੋਂ ਸਾਡੇ ਫਾਰਮ ਤੇ ਆਉਣਾ ਵੀਰ ਜੀ, ਆਪਦਾ ਇੱਕ ਦੋ ਦਿਨ ਬਾਹਰੋਂ ਰੇਟ ਲਾਜ਼ਮੀ ਪਤਾ ਕਰ ਲਓ, ਕਿਉਂਕਿ ਤੁਸੀਂ ਵੀਰੇ ਚੀਜ਼ ਖਰੀਦਣ ਚੱਲੇ ਹੋ, 70-80 ਹਜ਼ਾਰ ਰੁਪਇਆ ਤੁਸੀਂ ਖਰਚਣ ਚੱਲੇ ਹੋ, ਤੁਹਾਨੂੰ ਉਹ ਚੀਜ਼ ਦੇ ਰੇਟ ਦੇ ਬਾਰੇ ਲਾਜ਼ਮੀ ਪਤਾ ਹੋਣਾ ਚਾਹੀਦਾ। ਤੁਹਾਡਾ ਵੀਰੇ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਮੈਂ ਬਾਹਲਾ ਨਹੀਂ ਕਹਿੰਦਾ, ਕੱਲੇ ਕੱਲੇ ਨਗ ਦੇ ਵਿੱਚ ਵੀਰ ਜੀ 15 ਤੋਂ 20 ਹਜ਼ਾਰ ਦਾ ਤੁਹਾਡਾ ਫਾਇਦਾ ਕਰਕੇ ਮੋੜਾਂਗੇ ਕੱਲੀ ਕੱਲੀ ਗਊ ਦੇ ਮਗਰ। ਇਹ ਵੀਰ ਜੀ ਮੈਂ ਨਹੀਂ ਕਹਿੰਦਾ, ਇਹ ਜਿਹੜੇ ਵੀਰ ਸਾਡੇ ਕੋਲੇ ਆਉਂਦੇ ਆ, ਗਊਆਂ ਖਰੀਦਦੇ ਆ, ਉਹ ਵੀਰ ਆਪ ਦੇ ਮੂੰਹੋਂ ਮੰਨਦੇ ਵੀ ਇੰਨਾ ਫਾਇਦਾ। ਫਾਇਦਾ ਵੀਰੇ ਇਸ ਕਰਕੇ ਹੁੰਦਾਗਾ, ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਵੀਰੇ ਜੌਹਰੀ ਮੇਰੇ ਨਾਲ ਚਾਰ ਪੰਜ ਨਾਲ ਹੁੰਦੇ ਨੇ ਜਦੋਂ ਅਸੀਂ ਫਾਰਮਾਂ ਤੇ ਅੱਗੇ ਜਾਂਦੇ ਹਾਂ, ਕਿਉਂਕਿ ਵੀਰੇ ਸਾਡੇ ਦੇਖੋ, ਜਦੋਂ ਆਪਾਂ ਲੰਮਾ ਸਮਾਂ ਕੰਮ ਕਰਾਂਗੇ, ਉਹ ਜਾਣ ਪਛਾਣ ਆਪਣੀ ਜ਼ਿਆਦਾ ਬਣ ਜਾਂਦੀ ਆ। ਇਸ ਕਰਕੇ ਪਿੰਡਾਂ ਦੇ ਵਿੱਚ ਦਲਾਲ ਵੀਰਾਂ ਨਾਲ ਵੀ ਬਹੁਤ ਜ਼ਿਆਦਾ ਜਾਣ ਪਛਾਣ ਆਪਣੀ ਬਣੀ ਵੀ ਆ ਤੇ ਫਾਰਮਾਂ ਦੇ ਵਿੱਚ ਵੀ ਵੀਰੇ ਜਾਣ ਪਛਾਣ ਵੱਡੀ ਆ। ਫਿਰ ਉਹ ਆਪਾਂ ਦੇਖ ਕੇ ਨਿਰਖ ਪਰਖ ਨਾਲ ਖਰੀਦੀ ਦੀ ਆ ਵੀਰੇ। ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ ਵੀਰੇ, ਬੇਭਾ ਸਿਉਣਾ ਨਹੀਂ ਵਿਕਦਾ। ਜਦੋਂ ਆਪਣਾ ਮਿਹਨਤ ਦੇ ਨਾਲ ਵੀਰੇ ਨਗ ਖਰੀਦਿਆ ਹੋਊਗਾ, ਅਸੀਂ ਨਗ ਉਹ ਖਰੀਦਦੇ ਆ ਵੀ ਆਪਣਾ ਕੈ ਮਿੰਟਾਂ 'ਚ ਵਿਕੂ। ਮਿੰਟਾਂ 'ਚ ਵੀਰੇ ਉਹ ਵਿਕੂਗਾ ਜਿਹੜਾ ਸਾਫ ਸੁਥਰਾ ਹੋਊਗਾ। ਜੇ ਆਪਾਂ ਲੀਲੀਆਂ ਫੀਲੀਆਂ ਇਕੱਠੀਆਂ ਕਰ ਦਿਆਂਗੇ, ਉਹ ਮਿੰਟਾਂ 'ਚ ਨਹੀਂ ਵਿਕਦੀਆਂ ਵੀਰ ਜੀ। ਜਦੋਂ ਆਪਣੀ ਗਾਂ ਸਾਫ ਖਰੀਦੀ ਵੀ ਆ ਤੇ ਰੇਟ ਦੇ ਵਿੱਚ ਜਾਇਜ਼ ਆ, ਫਿਰ ਉੱਥੇ ਵੀਰੇ ਮੇਲਾ ਲੱਗਣਾ ਹੀ ਲੱਗਣਾਗਾ ਜੀ। ਬਾਕੀ ਵੀਰ ਜੀ, ਜਦੋਂ ਇੰਨੇ ਮੇਲੇ ਲੱਗਦੇ, ਅਸੀਂ ਹਰ ਵੀਰੇ ਛੇਵੇਂ ਦਿਨ ਤੁਹਾਡੇ ਪਿਆਰ ਸਦਕਾ ਵੀਰੇ 40-50 ਗਊਆਂ 4 ਘੰਟਿਆਂ 'ਚ ਵੇਚ ਦੇਣੇ ਆਗੇ। ਉਹ ਵੀਰੇ ਵਿੱਚ ਕਹਿੰਦੇ ਵੀ ਸੀਨੇ ਵਾਲੇ 4 ਘੰਟਿਆਂ 'ਚ 40 ਗਊਆਂ ਵੇਚ ਕੇ ਉਹ ਗਿਆ। ਉਹ ਵੀਰੇ ਇਸ ਤਰ੍ਹਾਂ ਦੀਆਂ ਵਿਕਦੀਆਂ, ਦੇਖੋ ਬੱਸੀ ਸੇ ਦੰਦ, ਉਹ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ ਵੀਰੇ। ਸੇ ਦੰਦ ਬੱਸੀ ਦੇਖੋ ਵੀਰ ਜੀ, ਕਿਆ ਬਾਤਾਂ, ਇਸ ਤਰ੍ਹਾਂ ਦੇ ਨਗੀਨੇ ਵਿਕਦੇ ਆ ਵੀਰ ਜੀ।
ਬਾਕੀ ਵੀਰੇ ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾ ਦਈਏ ਨਾ, ਉਹਨੇ ਵੀਰੇ ਪਲੂਣ ਬੱਸੀ ਨਹੀਂ ਬਣ ਜਾਣਾ ਹੁੰਦਾਗਾ, ਕਿਉਂਕਿ ਅਸੀਂ ਵੀਰੇ ਮਾਲ ਬਹੁਤ ਸੋਚ ਸਮਝ ਨਾਲ ਖਰੀਦਦੇ ਆ। ਬਾਕੀ ਥੋੜਾ ਜਿਹਾ ਵੀਰੇ ਵੀਡੀਓ ਪਾਉਣ ਤੇ ਜ਼ੋਰ ਬਹੁਤ ਲੱਗ ਜਾਂਦਾ। ਮੇਰੇ ਵੀਰਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਵੀਰੇ, ਅਸੀਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਵੀਰਾਂ ਦਾ, ਧੰਨਵਾਦ ਆ। ਤੇ ਇਸੇ ਤਰ੍ਹਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਵੀਰੇ, ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਦੇ ਰਹੀਏ। ਆਪਣੇ YouTube channel ਨੂੰ ਮਾੜਾ ਜਿਹਾ ਸਬਸਕ੍ਰਾਈਬ ਲਾਜ਼ਮੀ ਕਰ ਲਿਆ ਕਰੋ ਵੀਰੇ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਦਿਓ, ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਜਲਦੀ ਮਿਲ ਸਕੇ। ਦੁਬਾਰਾ ਵੀਰੇ ਇੱਕ ਵਾਰ ਆਪਾਂ 29 ਤਰੀਕ ਨੂੰ ਇਹਨਾਂ ਦੀ ਵੀਡੀਓ ਫੇਰ ਕਵਰ ਕਰਾਂਗੇ, ਜਿਹਦੇ ਵਿੱਚ ਕੱਲਾ ਕੱਲਾ ਨਗ ਤੋਰ ਕੇ ਦਿਖਾਵਾਂਗੇ 29 ਤਰੀਕ ਨੂੰ। ਪਹਿਲਾਂ ਪਿੱਛੋਂ ਕੋਈ ਵੀਰ ਵੀ ਨਾ ਆਵੇ, ਉਹ ਖਾਲੀ ਮੁੜਦਾ ਵੀਰੇ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਮਾਲ ਨਹੀਂ ਵੇਚਦੇਗੇ। ਜਿਹੜੇ ਵੀਰ ਨੇ ਇੱਕ ਨਗ ਮੰਗ ਲਿਆ, ਲਾਟ ਵਾਲੇ ਦਿਨ ਆਪਾਂ ਉਹਦੀ ਅੱਧਾ ਘੰਟਾ ਵੇਟ ਕਰੀਦੀ ਆ, ਫਿਰ ਉੱਪਰ ਦੀ ਗਾਹਾਂ ਨੂੰ ਜਦੋਂ ਹਾਂ ਨਾ ਦਾ ਜਵਾਬ ਸੁਣ ਕੇ ਫੇਰ ਗਊ ਵੇਚੀ ਦੀ ਆ। ਵੈਰਾਈਟੀ ਹਰ ਤਰ੍ਹਾਂ ਦੀ ਹੁੰਦੀ ਆ। 29 ਤਰੀਕ ਨੂੰ ਵੀਡੀਓ ਦੁਬਾਰਾ ਕਵਰ ਕਰਦੇ ਆ। 1 ਤਰੀਕ ਨੂੰ ਵੀਰਾਂ ਦਾ ਆਪਣੇ ਫਾਰਮ ਤੇ ਆਉਣ ਤੇ ਮੋਸਟ welcome ਹੋਊਗਾ ਜੀ, ਤੇ ਫਾਰਮ ਤੇ ਮਿਲਦੇ ਆਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੇ ਬਾਕੀ ਚੀਜ਼ ਵੀਰੇ ਆਪਦੀ ਦੇਖ ਕੇ ਨਿਰਖ ਪਰਖ ਨਾਲ ਖਰੀਦ ਲਿਆ ਕਰੋ, ਸਾਹ ਵਾਲੀ ਚੀਜ਼ ਹੁੰਦੀ ਆ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।